ਵਾਹ ਗੀਤਾ, ਤੂੰ ਬਹੁਤ ਖੁਸ਼ ਲੱਗ ਰਹੀ ਹੈ। ਇਸ ਖੁਸ਼ੀ ਦਾ ਕੀ ਕਾਰਨ ਹੈ?
ਮੰਮੀ ਜੀ, ਤੁਹਾਨੂੰ ਪਤਾ ਹੈ ਅੱਜ ਕੀ ਹੋਇਆ? ਮੈਂ ਆਪਣੀ ਅਭਿਆ ਮਹਿਲਾ ਸੁਸਾਇਟੀ ਦੀਆਂ 8 ਔਰਤਾਂ ਨੂੰ ਸਿਹਤ ਸੰਭਾਲ ਕੇਂਦਰ ਲੈ ਕੇ ਗਈ। ਅਸੀਂ ਸਾਰਿਆਂ ਨੇ ਸਰਵਾਈਕਲ ਕੈਂਸਰ ਦੀ ਜਾਂਚ ਕਰਵਾਈ।
ਕੈਂਸਰ? ਗੀਤਾ, ਤੂੰ ਕੀ ਕਹਿ ਰਹੀ ਹੈ ਅਤੇ ਇਸ ਬਾਰੇ ਇੰਨੀ ਖੁਸ਼ ਕਿਵੇਂ ਹੈ?
ਮੰਮੀ ਜੀ, ਸ਼ਾਂਤ ਹੋ ਜਾਓ। ਘਬਰਾਉਣ ਦਾ ਕੋਈ ਕਾਰਨ ਨਹੀਂ ਹੈ। ਇਹ ਸਿਰਫ ਇੱਕ ਨਿਯਮਿਤ ਜਾਂਚ ਹੈ ਜੋ ਹਰ ਔਰਤ ਨੂੰ ਕਰਵਾਉਣੀ ਚਾਹੀਦੀ ਹੈ। ਇੱਕ ਦਿਨ ਸਵਾਸਥ ਦੇਖਭਾਲ ਕਰਮੀ ਸਾਡੇ ਘਰੇ ਆਈ ਸੀ। ਉਹਨਾਂ ਨੇ ਸਾਨੂੰ ਸਰਵਾਈਕਲ ਸਿਹਤ ਦੇ ਬਾਰੇ ਵਿੱਚ ਕੁਝ ਸਵਾਲ ਪੁੱਛੇ ਸਨ ਅਤੇ ਉਹਨਾਂ ਨੇ ਸਾਨੂੰ ਕੁਝ ਲੱਛਣਾਂ 'ਤੇ ਧਿਆਨ ਦੇਣ ਲਈ ਕਿਹਾ ਸੀ, ਜਿਵੇਂ ਮਾਹਵਾਰੀ ਤੋਂ ਇਲਾਵਾ ਜ਼ਿਆਦਾ ਬਲੀਡਿੰਗ ਹੋਣਾ ਜਾਂ ਯੋਨੀ ਤੋਂ ਬਦਬੂਦਾਰ ਡਿਸਚਾਰਜ, ਸੰਭੋਗ ਦੌਰਾਨ ਦਰਦ ਅਤੇ ਬਾਅਦ ਵਿੱਚ ਖੂਨ ਆਉਣਾ, ਸਰੀਰ ਦੇ ਭਾਰ ਦਾ ਅਚਾਨਕ ਘਟਣਾ। ਤੁਰੰਤ ਨਜ਼ਦੀਕੀ ਸਰਕਾਰੀ ਹਸਪਤਾਲ ਵਿੱਚ ਜਾਂਚ ਲਈ ਜਾਣਾ ਚਾਹੀਦਾ ਹੈ।
ਮੈਨੂੰ ਇਹ ਸਭ ਪਤਾ ਹੈ, ਪਰ ਤੁਹਾਨੂੰ ਚੈੱਕਅਪ ਲਈ ਕਿਉਂ ਜਾਣਾ ਪਿਆ? ਕੀ ਤੁਹਾਡੇ ਵਿੱਚ ਵੀ ਇਹਨਾਂ ਵਿੱਚੋਂ ਕੋਈ ਲੱਛਣ ਹਨ?
ਨਹੀਂ ਮੰਮੀ ਜੀ, ਇਹ ਜ਼ਰੂਰੀ ਨਹੀਂ ਹੈ ਕਿ ਸਿਰਫ਼ ਉਹੀ ਔਰਤਾਂ ਜਾਂਚ ਕਰਾਉਣ ਜਿਨ੍ਹਾਂ ਵਿੱਚ ਇਹ ਲੱਛਣ ਹਨ। 30 ਸਾਲ ਤੋਂ ਵੱਧ ਉਮਰ ਦੀ ਕੋਈ ਵੀ ਔਰਤ ਜਿਸ ਵਿੱਚ ਕੋਈ ਲੱਛਣ ਨਹੀਂ ਹਨ, ਉਹਨਾਂ ਨੂੰ ਵੀ ਹਰ 5 ਸਾਲ ਵਿੱਚ ਇੱਕ ਵਾਰ ਸਰਵਾਈਕਲ ਕੈਂਸਰ ਦੀ ਜਾਂਚ ਕਰਾਉਣੀ ਚਾਹੀਦੀ ਹੈ। ਭਾਵੇਂ ਤੁਸੀਂ ਪਹਿਲਾਂ ਚੈੱਕਅਪ ਕਰਵਾਇਆ ਹੈ, ਪਰ ਜੇਕਰ ਤੁਹਾਨੂੰ ਇਹ ਲੱਛਣ ਦਿਖਾਈ ਦਿੰਦੇ ਹਨ ਤਾਂ ਤੁਹਾਨੂੰ ਦੁਬਾਰਾ ਜਾਂਚ ਕਰਾਉਣੀ ਚਾਹੀਦੀ ਹੈ। ਸ਼ੁਰੂਆਤ ਵਿੱਚ ਪਤਾ ਲੱਗਣ ਨਾਲ ਸਰਵਾਈਕਲ ਕੈਂਸਰ ਨਾਲ ਲੜਨ ਵਿੱਚ ਮਦਦ ਮਿਲਦੀ ਹੈ ਅਤੇ ਉਹ ਔਰਤ ਪੂਰੀ ਤਰ੍ਹਾਂ ਠੀਕ ਹੋ ਸਕਦੀ ਹੈ।
ਤੂੰ ਠੀਕ ਕਿਹਾ। ਇਹ ਇੱਕ ਚੰਗੀ ਆਦਤ ਹੈ।
ਮੰਮੀ ਜੀ, ਤੁਹਾਨੂੰ ਵੀ ਆਪਣੀ ਜਾਂਚ ਕਰਾਉਣੀ ਚਾਹੀਦੀ ਹੈ। ਕੀ ਤੁਸੀਂ ਕਰਾਓਗੇ?
ਹਾਂ ਹਾਂ ਪੁੱਤ, ਮੈਂ ਕਰਵਾਵਾਂਗੀ।
ਮੰਮੀ, ਅਸੀਂ ਘਰ ਆ ਗਏ, ਅਸੀਂ ਘਰ ਆ ਗਏ।
ਬੜੀ ਖੁਸ਼ ਲੱਗ ਰਹੀ ਹੈ। ਹੋਮਵਰਕ ਨਹੀਂ ਮਿਲਿਆ ਕਿਆ?
ਵਾਪਸ ਆਉਂਦੇ ਸਮੇਂ ਨਰਸ ਦੀਦੀ ਨੇ ਮੈਨੂੰ ਸਿਹਤ ਕੇਂਦਰ ਦੇ ਸਾਹਮਣੇ ਰੋਕ ਲਿਆ। ਉਹਨਾਂ ਨੇ ਮੈਨੂੰ ਸਭ ਕੁਝ ਦੱਸਿਆ। ਉਹ ਤੁਹਾਡੀ ਪ੍ਰਸ਼ੰਸਾ ਕਰ ਰਹੀ ਸੀ। ਗੀਤਾ, ਮੈਨੂੰ ਤੁਹਾਡੇ 'ਤੇ ਬਹੁਤ ਮਾਣ ਹੈ। ਤੁਸੀਂ ਸਿਰਫ਼ ਆਪਣੇ ਬਾਰੇ ਹੀ ਨਹੀਂ ਸੋਚਿਆ, ਸਗੋਂ ਆਪਣੇ ਸਾਰੇ ਦੋਸਤਾਂ ਨੂੰ ਵੀ ਜਾਂਚ ਕਰਵਾਉਣ ਲਈ ਲੈ ਗਈ। <laughs> ਆਹ ਲਓ, ਮੂੰਹ ਮਿੱਠਾ ਕਰੋ।
ਦਾਦੀ,
ਮੈਂ ਤੁਹਾਨੂੰ ਇਹ ਮਿਠਾਈ ਤਾਂ ਹੀ ਦੇਵਾਂਗੀ ਜੇਕਰ ਤੁਸੀਂ ਮੈਨੂੰ ਜਾ ਕੇ ਜਾਂਚ ਕਰਵਾਉਣ ਦਾ ਵਾਅਦਾ ਕਰੋਗੇ।
ਹਾਂ ਹਾਂ ਪੁੱਤ, ਮੈਂ ਕਰਵਾਵਾਂਗੀ।
ਤੁਹਾਡੀ ਝਿਜਕ ਸਰਵਾਈਕਲ ਕੈਂਸਰ ਲਈ ਰਸਤਾ ਸਿੱਧਾ ਕਰਦੀ ਹੈ।
ਸਾਰੀਆਂ ਔਰਤਾਂ ਨੂੰ 30 ਸਾਲ ਦੀ ਉਮਰ ਤੋਂ ਬਾਅਦ ਸਰਵਾਈਕਲ ਕੈਂਸਰ ਲਈ ਟੈਸਟ ਕਰਾਉਣਾ ਚਾਹੀਦਾ ਹੈ, ਹਰ 5 ਸਾਲ ਵਿੱਚ ਇੱਕ ਵਾਰ, ਭਾਵੇਂ ਉਹਨਾਂ ਵਿੱਚ ਕੋਈ ਲੱਛਣ ਨਾ ਵੀ ਹੋਣ। ਤੁਹਾਨੂੰ ਤੁਰੰਤ ਨਜ਼ਦੀਕੀ ਸਰਕਾਰੀ ਹਸਪਤਾਲ ਜਾਣਾ ਚਾਹੀਦਾ ਹੈ ਅਤੇ ਡਾਕਟਰ ਨਾਲ ਗੱਲ ਕਰਨੀ ਚਾਹੀਦੀ ਹੈ। ਉਹਨਾਂ ਦੇ ਸਵਾਲਾਂ ਦੇ ਸਹੀ ਜਵਾਬ ਦਿਓ। ਕਿਸੇ ਵੀ ਸਰਕਾਰੀ ਹਸਪਤਾਲ ਵਿੱਚ ਜਾਂਚ ਅਤੇ ਇਲਾਜ ਮੁਫ਼ਤ ਹੈ। ਇਸ ਨੂੰ ਜਲਦੀ ਪਛਾਣੋ, ਆਸਾਨੀ ਨਾਲ ਕੈਂਸਰ ਨੂੰ ਹਰਾਓ।